ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। ਪੰਜਾਬ ਉੱਨੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ।
ਤੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਭਾਵੇਂ ਮੈਂ ਅੰਮ੍ਰਿਤਧਾਰੀ ਹਾਂ, ਪਰ ਮੈਂ ਅੰਮ੍ਰਿਤ ਅਹ, ਮੈਂ ਮੈਂ ਕਮੇਟੀ ਦਾ ਮੈਂਬਰ ਹਾਂ, ਅੰਮ੍ਰਿਤਸਰ shiromani commety ਦਾ ਮੈਂਬਰ ਹਾਂ।
ਇਹ ਮੇਰਾ ਮਕਾਨ ਡੇਰਾ ਪ੍ਰੇਮੀਆਂ ਵੱਲੋਂ ਬਣਵਾਇਆ ਜਾ ਰਿਹਾ ਜੀ। ਮੇਰੇ ਹਾਲਾਤ ਥੋੜ੍ਹੇ ਗੰਭੀਰ ਤੇ ਜੀ, ਗਰੀਬੀ ਕਾਰਨ ਮੇਰਾ ਮਕਾਨ ਢਹਿ ਢੇਰੀ ਹੋ ਚੁੱਕਾ ਜੀ। ਅਤੇ ਹੁਣ ਮੇਰੇ ਤਿੰਨ ਬੇਟੀਆਂ ਨੇ ਜੀ। ਮੇਰੇ ਡੈਡੀ ਦੀ ਡੈਥ ਹੋ ਚੁੱਕੀ ਹੈ ਜੀ। ਮਾਤਾ ਮੇਰੇ ਬਿਮਾਰ ਰਹਿੰਦੇ ਨੇ ਜੀ। ਹੁਣ ਮੇਰੇ ਡੇਰਾ ਪ੍ਰੇਮੀ ਮੇਰਾ ਮਕਾਨ ਬਣਾ ਕੇ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੱਚਾ ਸੀ ਸਾਰਾ ਮਕਾਨ ਤੁਹਾਡਾ?
ਹਾਂਜੀ, ਕੱਚਾ ਸੀ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਸੀਗੇ?
ਅਸੀਂ ਬਸ ਐਂ ਤਾਏ ਚਾਚਿਆਂ ਦੇ ਆਪਦੇ ਘਰਾਂ 'ਚ ਹੀ ਜਿਹੜੇ ਹੈਗੇ ਸੀ ਉਹਨਾਂ ਨਾਲ ਰਹਿ ਰਹੇ ਸੀ।
ਕੈ ਕਮਰੇ ਬਣ ਰਹੇ ਨੇ ਹੁਣ?
ਹੁਣ ਆਪਣੇ ਦੋ ਕਮਰੇ ਇੱਕ ਰਸੋਈ ਬਣਾ ਰਹੇ ਨੇ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਤੁਹਾਡੀ ਮਦਦ ਕੀਤੀ ਜਾ ਰਹੀ ਹੈ?
ਮੈਂ ਬਹੁਤ ਖੁਸ਼ ਹਾਂ ਜੀ, ਮੇਰਾ ਵਧੀਆ ਕੰਮ ਕਰ ਰਹੇ ਨੇ ਜੀ ਪ੍ਰੇਮੀ, ਵਧੀਆ ਘਰ ਬਣਾ ਕੇ ਦੇ ਰਹੇ ਨੇ ਜੀ।
ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ?
ਮੈਂ ਜ਼ਿਮੀਂਦਾਰ ਜੱਟਾਂ ਦਾ ਮੁੰਡਾ ਜੀ।
ਜ਼ਮੀਨ ਜਮੂਨ ਹੈਗੀ ਆ?
ਨਾ, ਮੈਂ ਬੇਜ਼ਮੀਨਾ ਜ਼ਿਮੀਂਦਾਰ ਹਾਂ।
ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਤੁਹਾਨੂੰ ਮਿਲ ਰਹੀ?
ਨਾ, ਸਰਕਾਰ ਵੱਲੋਂ ਕੋਈ ਮਦਦ ਨਹੀਂ ਜੀ ਹੋ ਰਹੀ।
ਜਿਵੇਂ ਹੁਣ ਤੁਹਾਡੀ ਮਦਦ ਕੀਤੀ ਜਾ ਰਹੀ ਹੈ, ਮਕਾਨ ਬਣ ਰਿਹਾ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਖੁਸ਼ੀ ਹੈ ਜੀ, ਡੇਰਾ ਪ੍ਰੇਮੀਆਂ ਭਰਾਵਾਂ ਨੇ ਮੇਰਾ ਹੱਥ ਫੜਿਆ, ਮੇਰਾ ਮਕਾਨ ਬਣਾ ਕੇ।
ਬੱਚੇ ਤੁਹਾਡੇ ਕਿੰਨੇ ਕਿੰਨੇ ਕੁ ਸਾਲ ਦੇ ਨੇ ਕੁੜੀਆਂ?
ਮੇਰੀ ਇੱਕ ਕੁੜੀ ਛੇ ਸੱਤ ਸਾਲ ਦੀ ਹੈ ਜੀ, ਇੱਕ ਚਾਰ ਕੁ ਸਾਲ ਦੀ ਹੈ ਜੀ, ਇੱਕ ਡੇਢ ਕੁ ਸਾਲ ਦੀ ਹੈ, ਸਾਲ ਦੀ।
ਹੁਣ ਕੀ ਲੱਗਦਾ ਬੱਚਿਆਂ ਨੂੰ ਛੱਤ ਮਿਲ ਗਈ, ਕੋਈ ਸੁਧਾਰ ਹੋ ਸਕਦਾ ਜ਼ਿੰਦਗੀ 'ਚ?
ਹਾਂਜੀ ਹਾਂਜੀ, ਬਹੁਤ ਸੁਧਾਰ ਹੈ ਜੀ ਸਾਰਾ ਕੁਛ ਅੱਗੇ।
ਜਿਵੇਂ ਡੇਰਾ ਪ੍ਰੇਮੀ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਡੇਰਾ ਪ੍ਰੇਮੀ ਬਹੁਤ ਵਧੀਆ ਕੰਮ ਕਰਦੇ ਨੇ ਜੀ। ਇਹਨਾਂ ਦਾ ਇਹ ਕੰਮ ਮਨੁੱਖਤਾ ਦਾ ਵਧੀਆ ਕੰਮ ਕਰਦੇ ਨੇ, ਇਨਸਾਨੀਅਤ ਦਾ ਜੀ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ। ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਸੀਂ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ?
ਮੈਂ ਆਪ ਡਰਾਈਵਿੰਗ ਕਰਦਾ ਜੀ, ਆਪਣਾ ਪੰਜ ਦਸ ਹਜ਼ਾਰ ਰੁਪਇਆ, ਦਸ ਬਾਰਾਂ ਹਜ਼ਾਰ ਰੁਪਏ 'ਤੇ ਜੀ, ਉਸੇ ਨਾਲ ਆਪਣਾ ਗੁਜ਼ਾਰਾ ਕਰਦਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੇਵਰਾਜ ਜੀ।
ਦੇਵਰਾਜ ਜੀ, ਅੱਜ ਕਿਹੜੇ ਪਿੰਡ ਦੇ ਵਿੱਚ ਖੜੇ ਹੋ? ਇਹ ਜਿਹੜਾ ਕੰਮ ਚੱਲ ਰਿਹਾ ਜੀ ਮਿਸਤਰੀ ਦਾ, ਕੀ ਕਾਰਨ ਹੈ ਇਹ ਸਾਰੀ ਤੁਹਾਡੀ ਜਿਹੜੀ ਸੰਗਤ ਆ ਖੜੀ ਹੈ ਜੀ, ਕੀ ਕਾਰਨ ਹੈ ਇਹ ਸਾਰਾ ਦੱਸੋ।
ਇਹ ਕਾਰਨ ਤਾਂ ਹੈ ਜੀ, ਇਹ ਥੋੜਾ ਚਿਰ ਪਹਿਲਾਂ ਜਿਹਨਾਂ ਦਾ ਅਸੀਂ ਮਕਾਨ ਬਣਾ ਰਹੇ ਹਾਂ, ਇਹ ਜੋ ਬਾਬਾ ਜੀ ਸੀ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਜੋ ਲੜਕਾ ਸੀ ਉਸ ਦੀ ਵੀ ਡੈਥ ਹੋ ਗਈ ਜੀ। ਤੇ ਇਹਨਾਂ ਦਾ ਜਿਹੜਾ ਛੋਟਾ ਭਰਾ ਲੜਕੇ ਦਾ, ਤੇ ਉਹ ਯਾਨੀ ਕਿ ਉਹਦੇ ਵੀ ਸੱਟ ਲੱਗੀ ਸੀ, ਯਾਨੀ ਕਿ ਥੋੜਾ ਜਿਹਾ ਉਹ ਵੀ ਅਪਸੈਟ ਜਿਹਾ ਰਹਿੰਦਾ ਵਿਚਾਰਾ। ਤੇ ਉਹ ਯਾਨੀ ਕਿ ਉਹਦਾ ਵਿਆਹ ਹੋ ਗਿਆ ਸੀ, ਉਸ ਤੋਂ ਬਾਅਦ ਤਿੰਨ ਕੁੜੀਆਂ ਨੇ ਜੀ ਉਹਦੇ, ਤੇ ਮਾਤਾ ਜੀ ਨੇ ਘਰੇ।
ਤੇ ਜੋ ਇਹਨਾਂ ਦੀ ਭੈਣ ਸੀ, ਉਸ ਨੇ ਸਾਨੂੰ ਕਿਹਾ ਕਿ ਬਾਈ ਜੀ, ਐ ਕਰਕੇ ਮੇਰੇ ਭਾਈ ਦਾ ਜਾਣੀ ਕਿ ਮਕਾਨ ਡਿੱਗ ਗਿਆ ਬਿਲਕੁਲ ਹੀ, ਤੇ ਅਸੀਂ ਦੇਖ ਕੇ ਗਏ, ਬਿਲਕੁਲ ਹੀ ਆਪਦੇ ਆਪ ਹੀ ਡਿੱਗਿਆ ਪਿਆ ਸੀ। ਤਾਂ ਉਹ ਅਸੀਂ ਆਪਣੇ ਬਾਈ ਮਲਕੀਤ ਜੀ ਪਚਾਸੀ ਮੈਂਬਰ, ਇਹਨਾਂ ਨਾਲ ਗੱਲ ਕਰੀ ਤੇ ਡੇਰੇ ਆਪਣੇ ਪੁੱਛਿਆ ਆਗਿਆ ਲਈ ਡੇਰੇ ਤੋਂ ਵੀ ਇਸ ਤਰ੍ਹਾਂ ਕਰਕੇ ਵੀ ਸਾਡੇ ਪਿੰਡ ਜ਼ਰੂਰੀ ਲੋੜਵੰਦ ਪਰਿਵਾਰ ਹੈ, ਉਸ ਦਾ ਮਕਾਨ ਬਣਾਉਣਾ ਜੀ। ਤਾਂ ਡੇਰੇ ਨੇ ਸਾਨੂੰ ਆਗਿਆ ਦਿੱਤੀ ਵੀ ਅਮ, ਆਪਣੇ ਪਚਾਸੀ ਮੈਂਬਰਾਂ ਨੂੰ ਮਿਲ ਲਓ ਜੀ ਤੁਸੀਂ, ਤੇ ਜਿਵੇਂ ਜੇ ਤੁਹਾਨੂੰ ਯੋਗ ਲੱਗਦਾ ਤਾਂ ਮਕਾਨ ਬਣਾ ਲਓ ਜੀ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅਸੀਂ ਫਿਰ ਸ਼ੁਰੂਆਤ ਕਰੀ ਜੀ ਮਕਾਨ ਬਣਾਉਣ ਦੀ।
ਕੀ ਨਾਮ ਹੈ ਇਹਦਾ ਮਾਲਕ ਦਾ ਜਿਹਦਾ ਮਕਾਨ ਹੈ ਔਰ ਕਿਸ ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ?
ਇਹਦਾ ਨਾਮ ਅ, ਤੇਜਾ ਤੇਜਾ singh ਹੈ ਜੀ, ਜੋ ਬਜ਼ੁਰਗ ਸੀ, ਤੇ ਉਹਨਾਂ ਦਾ ਲੜਕਾ ਹੈ ਜੀ, ਤੇ ਮਾਤਾ ਜੀ ਨੇ, ਤੇ ਇਹਦੇ ਤਿੰਨ ਕੁੜੀਆਂ ਨੇ ਜੀ, ਜੋ ਕਿ ਮੁ- ਮੁੰਡਾ ਨਹੀਂ ਹੋਇਆ ਜੀ।
ਜ਼ਿਮੀਂਦਾਰ ਪਰਿਵਾਰ ਨੂੰ।
ਜ਼ਿਮੀਂਦਾਰ ਪਰਿਵਾਰ ਹੈ ਜੀ। ਹਾਂ ਜੀ, ਇਸ ਤਰ੍ਹਾਂ ਕਰਕੇ ਫਿਰ
ਇਹ ਪਿੰਡ ਦੇ ਵਿੱਚ ਹਾਲਾਤ ਇਹਨਾਂ ਦੇ ਘਰ ਦੇ ਕਹੇ ਜਿਹੇ ਹਾਲਾਤ ਦੇਖੇ ਤੁਸੀਂ?
ਹਾਲਾਤ ਤਾਂ ਬਿਲਕੁਲ ਹੀ ਯਾਨੀ ਕਿ ਬਸ ਥੋੜੀ ਜਿਹੀ ਡਰਾਈਵਰੀ ਕਰਦਾ ਜੀ, ਜ਼ਮੀਨ ਜਮਾ ਨਹੀਂ ਹੈਗੀ ਜੀ ਇਹਨਾਂ ਕੋਲੇ, ਜਮਾ ਗਰੀਬ ਪਰਿਵਾਰ ਹੈ ਜੀ।
ਕੋਈ ਜ਼ਮੀਨ ਨਹੀਂ, ਕੁਛ ਨਹੀਂ, ਗਰੀਬ ਪਰਿਵਾਰ ਕਹਿ ਸਕਦੇ।
ਹਾਂ ਜੀ,
ਇਹ ਤੁਸੀਂ ਫਿਰ ਇਹ ਮਦਦ ਕਰ ਕਰ ਰਹੇ ਡੇਰੇ ਵੱਲੋਂ?
ਹਾਂ ਜੀ, ਆਪਣੇ dera sacha sauda ਵੱਲੋਂ ਜੋ ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾਂਦੇ ਨੇ ਉਹਨਾਂ ਅਨੁਸਾਰ, ਜਿਵੇਂ ਕਿ ਪਿੱਛੇ ਜੇ ਅਸੀਂ ਅਹ, ਪਰਸੋਂ ਰਾਤ ਨੂੰ ਕੜਿਆਲ ਵੀ ਮਕਾਨ ਬਣਾਇਆ ਜੀ, ਤੇ ਉਸ ਆਪਣੇ ਮਾਨਵਤਾ ਭਲਾਈ ਦੀ ਆਪ ਸਭ ਨੂੰ ਪਤਾ ਹੀ ਹੈ ਕਿ ਜਿੰਨੇ ਵੀ ਕਾਰਜ ਚੱਲਦੇ ਨੇ ਉਹ ਕਾਰਜਾਂ ਦੇ ਤਹਿਤ ਹੀ ਅਸੀਂ ਸਾਡੇ- ਸਾਡੇ ਪਿੰਡ ਦੇ ਵਿੱਚ ਮਕਾਨ ਬਣਾਇਆ ਜੀ।
ਇਹ ਮਕਾਨ ਫਿਰ ਬਣਾਉਣਾ ਤੁਸੀਂ ਕਦੋਂ ਸ਼ੁਰੂ ਕੀਤਾ ਜੀ, ਕਿੰਨੇ ਟਾਈਮ 'ਚ ਬਣਾ ਦੋਗੇ ਇਹਨੂੰ?
ਅਸੀਂ ਦੋ ਦਿਨਾਂ ਤਿੰਨ ਦਿਨਾਂ 'ਚ ਤਾਂ ਇਹ ਢਾਤਾ ਜੀ ਸਾਰਾ, ਜਾਣੀ ਕਿ ਭੈਣਾਂ ਵੀ ਲੱਗੀਆਂ, ਸਾਰੇ ਪਿੰਡ ਦੀ ਸੰਗਤ ਲੱਗੀ, ਤਾਂ ਢਾਇਆ ਜੀ ਸਾਰਾ ਇਹ। ਢਾਉਣ ਤੋਂ ਬਾਅਦ ਫਿਰ ਅਸੀਂ ਜਾਣੀ ਕਿ ਅੱਜ ਸਵੇਰੇ ਸ਼ੁਰੂ ਕੀਤਾ ਜੀ, ਅੱਜ ਸ਼ਾਮ ਤੱਕ ਇਸ ਨੂੰ ਨੇਪਰੇ ਚੜ੍ਹ ਦਾਂਗੇ।
ਸ਼ਾਮ ਤੱਕ ਦੇ ਉੱਪਰ ਚਾੜ ਦੋਗੇ?
ਹਾਂ ਜੀ।
ਕਿੰਨੀ ਕੁ ਸੰਗਤ ਇਹਦੇ ਵਿੱਚ ਲੱਗੀ ਹੋਈ ਹੈ ਇਸ ਸੇਵਾ ਦੇ ਵਿੱਚ?
ਇਹ ਤਕਰੀਬਨ ਵੀਹ ਮਿਸਤਰੀ ਨੇ ਜੀ ਤੇ ਸੱਠ ਸੱਤਰ ਸੇਵਾਦਾਰ ਨੇ।
ਸੇਵਾ ਕਿੰਨਾ ਕੁ ਖਰਚਾ ਜਿਹੜਾ ਇਸ ਮਕਾਨ ਤੇ ਆ ਜਾਊਗਾ ਜੀ?
ਹਾਂ ਜੀ। ਇਹ ਤੇ ਤਕਰੀਬਨ ਸਵਾ ਤੋਂ ਡੇਢ ਲੱਖ ਦੇ ਦਰਮਿਆਨ ਖਰਚਾ ਆ ਜਾਊਗਾ ਜੀ।
ਇਹ ਸਾਰਾ ਤੁਹਾਡੀ ਸੰਗਤ ਵੱਲੋਂ ਕੀਤਾ?
ਹਾਂ ਜੀ, ਸੰਗਤ ਵੱਲੋਂ ਕੀਤਾ ਜਾ ਰਿਹਾ।
ਹਰਦੀਪ ਜੀ, ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਇਹ ਜਿਹੜਾ ਜ਼ਿਮੀਂਦਾਰ ਭਰਾ ਹੈਗਾ, ਇਹਦਾ ਮਕਾਨ ਬਣਾਇਆ ਜਾ ਰਿਹਾ, ਕਿੰਨਾ ਵੱਲੋਂ ਮਕਾਨ ਬਣਾਇਆ ਜਾ ਰਿਹਾ, ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਸੀ ਇਹਦੇ?
ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ।
ਜੋ ਅੱਜ ਸਾਡੇ ਪਿੰਡ ਵਿੱਚ ਬਹੁਤ ਗਰੀਬ ਵਿਅਕਤੀ ਨੇ ਜਿਨ੍ਹਾਂ ਦਾ ਮਕਾਨ ਕੇ ਗਰੀਬੀ ਕਾਰਨ ਢਹਿ ਢੇਰੀ ਹੋ ਚੁੱਕਿਆ ਸੀ, ਉਹਨਾਂ ਦਾ ਅੱਜ ਫੇਰ ਉਹ ਮਕਾਨ ਡੇਰਾ ਪ੍ਰੇਮੀਆਂ ਵੱਲੋਂ, ਉਹਨਾਂ ਦੀ ਸਾਧ ਸੰਗਤ ਵੱਲੋਂ ਬਣਾਇਆ ਜਾ ਰਿਹਾ ਹੈ। ਮੈਂ ਪਹਿਲਾਂ ਬਾਹਰ ਬੈਠਾ ਵੀ ਇੱਕ ਪ੍ਰੇਮੀ ਨਾਲ ਗੱਲ ਕਰ ਰਿਹਾ ਸੀ ਕਿ ਮੈਨੂੰ ਵੀ ਭਾਵੇਂ ਮੈਂ ਅੰਮ੍ਰਿਤਧਾਰੀ ਹਾਂ, ਪਰ ਮੈਂ ਅੰਮ੍ਰਿਤ ਅਹ ਮੈਂ ਮੈਂ ਕਮੇਟੀ ਦਾ ਮੈਂਬਰ ਹਾਂ, ਅੰਮ੍ਰਿਤਸਰ shiromani commety ਦਾ ਮੈਂਬਰ ਹਾਂ, ਦੋ ਵਾਰੀ ਪਿੰਡ ਦਾ ਸਰਪੰਚ ਵੀ ਰਿਹਾ, ਬਲਾਕ ਸੰਮਤੀ ਮੈਂਬਰ ਵੀ ਰਿਹਾ, ਤੇ ਮੈਂ ਜਦੋਂ ਇਹ ਸੇਵਾ ਦੇਖਦਾ ਮੇਰੇ ਮਨ ਦੇ ਵਿੱਚ ਬਹੁਤ ਵੱਡਾ ਜੋ ਸਕੂਨ ਮੈਨੂੰ ਮਿਲਦਾ ਜਦੋਂ ਕੋਈ ਕਿਸੇ ਮਾਨਵਤਾ ਦੀ ਸੇਵਾ, ਕਿਸੇ ਮਨੁੱਖਤਾ ਦੀ ਸੇਵਾ, ਕਿਸੇ ਭਾਵੇਂ ਸਾਡੇ ਚੁਰਾਈ ਚੁਰਾਸੀ ਲੱਖ ਜੀਵ ਜੰਤੂ ਉਹਨਾਂ ਦੀ ਵੀ ਸੇਵਾ ਜੇ ਅਸੀਂ ਕਰ ਸਕੀਏ, ਤਾਂ ਸਭ ਤੋਂ ਵੱਡਾ ਜਿਹੜਾ ਸਕੂਨ ਹੈ ਉਹ ਮਨ ਨੂੰ ਉਦੋਂ ਮਿਲਦਾ ਹੈ ਜਦੋਂ ਅਸੀਂ ਕਿਸੇ ਦੀ ਸੇਵਾ ਕਰਦੇ ਹੋਈਏ। ਭਾਵੇਂ ਤੁਹਾਡੀ ਜੇਬ ਦੇ ਵਿੱਚ ਲੱਖ ਰੁਪਈਆ, ਤੁਸੀਂ ਕਿੰਨੇ ਅਮੀਰ ਹੋ, ਖਰਚ ਖਰਚਣ ਵਾਸਤੇ ਹਰ ਰੋਜ਼ ਲੈ ਕੇ ਜਾਂਦੇ ਹੋ, ਭਾਵੇਂ ਤੁਹਾਡੇ ਧੀ ਪੁੱਤਰ ਕਮਾਊ ਨੇ, ਭਾਵੇਂ ਤੁਹਾਡੇ ਕਾਰਾਂ ਕੋਠੀਆਂ ਨੇ, ਉਹ ਤੁਸੀਂ ਆਨੰਦ ਸੁੱਖ ਨਹੀਂ ਤੁਹਾਡੇ ਮਨ ਨੂੰ ਮਿਲੂਗਾ ਜੋ ਸਕੂਨ ਮਾਨਵਤਾ ਦੀ ਸੇਵਾ ਕਰਕੇ ਮਿਲਦਾ ਸਾਨੂੰ। ਮੈਂ ਇਹਨਾਂ ਡੇਰਾ ਪ੍ਰੇਮੀਆਂ ਦਾ, ਉਹਨਾਂ ਸਾਰੇ ਇਹਨਾਂ ਦਾ ਜੋ ਬਾਬਾ ਜੀ ਨੇ, ਉਹਨਾਂ ਦੀ ਕੋਈ ਫੌਜ ਹੈ ਉਹਨਾਂ ਦੀ, ਇਹ ਭਾਵੇਂ ਕਿਸੇ ਕਾਰਨ ਜਾਂ ਲੋਕਾਂ ਦੀ ਜੋ ਵੀ ਜੋ ਗੱਲ, ਉਹ ਉੱਧਰ ਮੈਂ ਨਹੀਂ ਜਾਊਂਗਾ, ਉਹਦੇ ਕਾਰਨ ਜੋ ਹੋਇਆ, ਪਰ ਇਹ ਜੋ ਇਹਨਾਂ ਦਾ ਇਹ ਕੰਮ ਹੈ ਗਰੀਬਾਂ ਦੀ ਸੇਵਾ ਕਰਨਾ, ਮਾਨਵਤਾ ਦੀ ਸੇਵਾ ਕਰਨਾ, ਮੇਰੇ ਮਨ ਨੂੰ ਇਹਨਾਂ ਦੇ ਮਨ ਤੋਂ ਸਕੂਨ ਮਿਲਣਾ ਹੀ ਮਿਲਣਾ ਹੈ। ਮੈਨੂੰ ਜੋ ਮੈਂ ਦੇਖ ਰਿਹਾ ਇਹਨਾਂ ਦੀ ਸੰਗਤ ਨੂੰ ਬਹੁਤ ਵੱਡਾ ਉਤਸ਼ਾਹ ਹੈ, ਬਹੁਤ ਵਧੀਆ ਜੋ ਇਹਨਾਂ ਦੀ ਮਿਹਨਤ ਨਾਲ ਇਹ ਇਹ ਕਹਿੰਦੇ ਅਸੀਂ ਰਾਤ ਵੀ ਇੱਕ ਕੜਿਆਲਾ ਅਸੀਂ ਘਰ ਪਾ ਕੇ ਰਾਤ ਨੂੰ ਢਾਈ ਵੱਜ ਗਏ, ਹੁਣ ਵੀ ਉਹ ਲੱਗੇ ਹੋਏ ਨੇ ਸਾਰੇ। ਮੈਂ ਅਰਦਾਸ ਵੀ ਕਰਦਾ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਨੇ ਜੋ ਸੇਵਾ ਇਹਨੂੰ ਫਲ ਵੀ ਲੱਗੇ ਔਰ ਸਾਡੇ ਹੋਰ ਗਰੀਬ ਲੋਕਾਂ ਦੀ ਜੋ ਮਦਦ ਵੀ ਕਰ ਸਕਣ ਤੇ ਇਹਨਾਂ ਦਾ ਵੀ ਜੋ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਸਮੁੱਚੇ ਡੇਰੇ ਦੀ, ਸਮੁੱਚੇ ਪ੍ਰੇਮੀਆਂ ਦੀ ਚੜ੍ਹਦੀ ਕਲਾ ਰੱਖੇ।
ਜਿਹੜਾ ਇਹ ਪਰਿਵਾਰ ਹੈ ਜੀ, ਜਿਹੜਾ ਪਰਿਵਾਰ ਹੈ ਜੀ ਜਿਹਦਾ ਮਕਾਨ ਬਣ ਰਿਹਾ, ਕੀ ਨਾਮ ਹੈ ਜੀ, ਕੀ ਕੰਮ ਕਰਦਾ ਜੀ ਵਿਅਕਤੀ?
ਉਹ ਮਕਾਨ ਇੱਕ ਇੱਕ ਮਿੰਟ, ਉਹ ਕੀ ਨਾਂ ਤੇਰਾ? ਸਰਜੀਤ? ਹਰਜੀਤ। ਇਹ ਸਵਰਗੀ ਸਾਡੇ ਚਾਚਾ ਜੀ ਤੇਜਾ singh ਜੀ, ਉਹਨਾਂ ਦਾ ਬੇਟਾ ਇਹ। ਦੋ ਭਰਾ ਸੀ ਹੋਏ, ਵੱਡਾ ਭਰਾ ਇਹਨਾਂ ਦਾ ਬਾਹਰ ਗਿਆ ਸੀ, ਉਹ ਸੀ ਐਕਸੀਡੈਂਟ 'ਚ ਡੈਡ ਹੋ ਗਈ ਸੀ। ਇਹ ਛੋਟਾ ਭਰਾ ਹੈ ਹਰਜੀਤ singh, ਇਹ ਬਹੁਤ ਗਰੀਬ ਨੇ, ਇਹਨਾਂ ਕੋਲ ਕੋਈ ਜਾਇਦਾਦ ਨਹੀਂ, ਪ੍ਰਾਪਰਟੀ ਕੋਈ ਹੈ ਨਹੀਂ। ਇਹਨਾਂ ਦੀ ਮਾਤਾ ਜੀ ਜੋ ਮੰਜੇ ਵਿੱਚ ਪਏ ਨੇ ਔਰ ਇਹ ਆਪ ਵੀ ਜਿਹੜਾ ਥੋੜੀ ਮੋਟੀ ਮਿਹਨਤ ਕਰਕੇ ਬੱਚੇ ਪਾਲਦਾ ਆਪਣਾ, ਇਸ ਲਈ ਇਹ ਇਹਨਾਂ ਦਾ ਹੱਕ ਹੀ ਬਣਦਾ ਸੀ ਕਿ ਇਹਨਾਂ ਦੀ ਸੇਵਾ ਹੋ ਸਕੇ। ਬਹੁਤ ਵੱਡੇ ਪ੍ਰੇਮੀਆਂ ਨੂੰ ਮੈਂ ਇਹਦੀ ਵਧਾਈ ਵੀ ਦਿੰਦਾ ਤੇ ਇਸ ਪਰਿਵਾਰ ਨੂੰ ਵੀ ਬੜੀ ਕਿਰਪਾ ਹੋਈ ਇਸ ਪਰਿਵਾਰ ਤੇ ਕਿ ਇਹ ਪ੍ਰੇਮੀਆਂ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਹੈ। ਬਹੁਤ ਧੰਨਵਾਦ ਸਮੁੱਚੀ ਸੰਗਤ ਦਾ ਧੰਨਵਾਦ ਮੇਰੇ ਵੱਲੋਂ, ਕਿਉਂਕਿ ਮੈਂ ਵੀ ਇਸ ਪਿੰਡ ਦਾ ਸੇਵਾਦਾਰ, ਮੈਨੂੰ ਵੀ ਜਦੋਂ ਵੀ ਬਣਾਇਆ, ਮੈਂ ਵੀ ਮੈਨੂੰ ਅੱਜ ਬਹੁਤ ਵੱਡਾ ਸਕੂਨ ਮਿਲ ਰਿਹਾ ਹੈ। ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ।
ਉਹਦੇ ਵੀ।